ਹਾਂਜੀ ਬਾਈ ਜੀ, ਇਹ ਘੁੱਦੂ ਵਾਲੇ ਦੀ ਗੱਲ ਹੈਗੀ, ਪਿੰਡ ਘੁੱਦੂ ਵਾਲਾ, ਜ਼ਿਲ੍ਹਾ ਮਾਨਸਾ। ਵੀ ਕੱਲ੍ਹ ਜੋ ਰਾਤ ਦੀਵਾਲੀ ਕਰਕੇ ਬੱਚਿਆਂ ਨੇ ਆਹ ਤੋਪੜੇ ਦੇ ਵਿੱਚ ਜਿਹੜਾ ਪਟਾਸ ਪੈਂਦਾ ਗਾ, ਉਹਦੇ ਰਾਹੀਂ ਪਟਾਕਾ ਚਲਾਇਆ ਸੀਗਾ। ਤੁਸੀਂ ਲਹੂ ਦੇਖ ਲਓ ਥੱਲੇ, ਤੇ ਬੱਚੇ ਦਾ ਹੱਥ ਹੀ ਗੁੱਟ ਹੀ ਕੱਟਿਆ ਗਿਆ। ਵੀ ਇੰਨੀ ਜ਼ਿਆਦਾ ਪਾਵਰ ਸੀ। ਵੀ ਤੁਸੀਂ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ, ਆਹ ਪਟਾਸ ਤਾਂ ਬਿਲਕੁਲ ਹੀ ਨਹੀਂ ਵਰਤਣਾ। ਆਹ ਦੇਖ ਲਓ ਜੀ, ਆਹ ਕੌਲਾ ਇੱਥੋਂ ਪੱਟਤਾ, ਇੱਧਰਲੇ ਪਾਸੇ ਦਿਖਾ ਦਿੰਦੇ ਹਾਂ ਤੁਹਾਨੂੰ, ਅਗਲੇ ਪਾਸਿਓਂ ਜਮਾਂ ਹੀ ਪੱਟਤਾ। ਤੇ ਬੱਚਾ ਜੀ ਦਾਖਲਾ ਬਠਿੰਡੇ। ਥੱਲੇ ਧਿਆਨ ਕਰ ਲਓ ਤੁਸੀਂ, ਇਹ ਸਾਰੇ ਦੇਖੋ ਕਿਵੇਂ ਪੱਥਰ ਪੱਟਦਾ। ਇਹ ਪਟਾਸ ਬਹੁਤ ਖਤਰਨਾਕ ਚੀਜ਼ ਆ, ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਿਆ ਜਾਵੇ। ਕਿ ਬੱਚੇ ਦਾ ਜੀ ਤੁਸੀਂ ਇਹ ਮੰਨ ਕੇ ਚੱਲੋ, ਆਹ ਦੇਖੋ ਲਹੂ, ਬੱਚੇ ਦਾ ਜੀ ਰਾਤ ਬਲੱਡ ਵੀ ਘਟ ਗਿਆ, ਕਹਿੰਦੇ ਬਲੱਡ ਵੀ ਦਿੱਤਾ ਡਾਕਟਰਾਂ ਨੇ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਬੱਚਿਆਂ ਦਾ ਜੀ ਖਾਸ ਕਰਕੇ ਧਿਆਨ ਰੱਖਿਆ ਜਾਵੇ। ਬੱਚਿਆਂ ਨੂੰ ਪਟਾਕੇ ਤਾਂ ਬਿਲਕੁਲ ਵੀ ਨਾ ਦਿਓ। ਆਤਿਸ਼ਬਾਜ਼ੀ ਆ, ਜਿਵੇਂ ਕੋਈ ਫੁੱਲ ਝੜੀ ਹੈ ਜਾਂ ਚਰਖੜੀ ਹੈਗੀ, ਇਹ ਚੀਜ਼ਾਂ ਚਲਾਈਆਂ ਜਾਣ, ਪਰ ਆਹ ਚੀਜ਼ ਤੋਂ ਬੱਚੇ ਨੂੰ ਹਮੇਸ਼ਾ ਦੂਰ ਰੱਖਿਆ, ਕਿਉਂਕਿ ਇਕੱਲੇ ਇਕੱਲੇ ਬੱਚੇ ਆ ਸਭ ਦੇ ਯਾਰ। ਦੀਵਾਲੀ ਹੈ, ਤਿਉਹਾਰ ਆ ਜਿਹੜਾ ਕਿ ਮਤਲਬ ਆਪਾਂ ਕਹਿੰਦੇ ਆ ਵੀ ਖੁਸ਼ੀਆਂ ਬਦਲ ਜਾਂਦੀਆਂ ਨੇ। ਬੱਚਾ ਜੀ ਐਡਮਿਟ ਆ ਜੀ ਬਠਿੰਡੇ, ਤੇ ਗੁੱਟਾ ਜਿਹੜਾ ਬੱਚੇ ਦਾ ਕੱਟ ਦਿੱਤਾ ਗਿਆ। ਇੰਨੀ ਜ਼ਿਆਦਾ ਪਾਵਰ ਬਣ ਗਈ ਕਿ ਗੱਲਾਂ ਕਹਿਣ ਦੀਆਂ ਨੇ ਕਿ ਪਿੰਡ ਵਿੱਚ ਵੀ ਬਹੁਤ ਵੱਡਾ ਧਮਾਕਾ ਹੋਇਆ, ਜਿਵੇਂ ਕੋਈ ਬੰਬ ਬਲਾਸਟ ਹੋਇਆ ਹੁੰਦਾ ਵੱਡੇ ਪੱਧਰ ਤੇ। ਹਾਂਜੀ ਬਾਈ ਜੀ, ਇਹ ਘੁੱਦੂ ਵਾਲੇ ਦੀ ਗੱਲ ਹੈਗੀ, ਪਿੰਡ ਘੁੱਦੂ ਵਾਲਾ, ਜ਼ਿਲ੍ਹਾ ਮਾਨਸਾ। ਵੀ ਕੱਲ੍ਹ ਜੋ ਰਾਤ ਦੀਵਾਲੀ ਕਰਕੇ ਬੱਚਿਆਂ ਨੇ ਆਹ ਤੋਪੜੇ ਦੇ ਵਿੱਚ ਜਿਹੜਾ ਪਟਾਸ ਪੈਂਦਾ ਗਾ, ਉਹਦੇ ਰਾਹੀਂ ਪਟਾਕਾ ਚਲਾਇਆ ਸੀਗਾ। ਤੁਸੀਂ ਲਹੂ ਦੇਖ ਲਓ ਥੱਲੇ, ਤੇ ਬੱਚੇ ਦਾ ਹੱਥ ਹੀ ਗੁੱਟ ਹੀ ਕੱਟਿਆ ਗਿਆ। ਵੀ ਇੰਨੀ ਜ਼ਿਆਦਾ ਪਾਵਰ ਸੀ। ਵੀ ਤੁਸੀਂ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ, ਆਹ ਪਟਾਸ ਤਾਂ ਬਿਲਕੁਲ ਹੀ ਨਹੀਂ ਵਰਤਣਾ। ਆਹ ਦੇਖ ਲਓ ਜੀ, ਆਹ ਕੌਲਾ ਇੱਥੋਂ ਪੱਟਤਾ, ਇੱਧਰਲੇ ਪਾਸੇ ਦਿਖਾ ਦਿੰਦੇ ਹਾਂ ਤੁਹਾਨੂੰ, ਅਗਲੇ ਪਾਸਿਓਂ ਜਮਾਂ ਹੀ ਪੱਟਤਾ। ਤੇ ਬੱਚਾ ਜੀ ਦਾਖਲਾ ਬਠਿੰਡੇ। ਥੱਲੇ ਧਿਆਨ ਕਰ ਲਓ ਤੁਸੀਂ, ਇਹ ਸਾਰੇ ਦੇਖੋ ਕਿਵੇਂ ਪੱਥਰ ਪੱਟਦਾ। ਇਹ ਪਟਾਸ ਬਹੁਤ ਖਤਰਨਾਕ ਚੀਜ਼ ਆ, ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਿਆ ਜਾਵੇ। ਕਿ ਬੱਚੇ ਦਾ ਜੀ ਤੁਸੀਂ ਇਹ ਮੰਨ ਕੇ ਚੱਲੋ, ਆਹ ਦੇਖੋ ਲਹੂ, ਬੱਚੇ ਦਾ ਜੀ ਰਾਤ ਬਲੱਡ ਵੀ ਘਟ ਗਿਆ, ਕਹਿੰਦੇ ਬਲੱਡ ਵੀ ਦਿੱਤਾ ਡਾਕਟਰਾਂ ਨੇ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਬੱਚਿਆਂ ਦਾ ਜੀ ਖਾਸ ਕਰਕੇ ਧਿਆਨ ਰੱਖਿਆ ਜਾਵੇ। ਬੱਚਿਆਂ ਨੂੰ ਪਟਾਕੇ ਤਾਂ ਬਿਲਕੁਲ ਵੀ ਨਾ ਦਿਓ। ਆਤਿਸ਼ਬਾਜ਼ੀ ਆ, ਜਿਵੇਂ ਕੋਈ ਫੁੱਲ ਝੜੀ ਹੈ ਜਾਂ ਚਰਖੜੀ ਹੈਗੀ, ਇਹ ਚੀਜ਼ਾਂ ਚਲਾਈਆਂ ਜਾਣ, ਪਰ ਆਹ ਚੀਜ਼ ਤੋਂ ਬੱਚੇ ਨੂੰ ਹਮੇਸ਼ਾ ਦੂਰ ਰੱਖਿਆ, ਕਿਉਂਕਿ ਇਕੱਲੇ ਇਕੱਲੇ ਬੱਚੇ ਆ ਸਭ ਦੇ ਯਾਰ। ਦੀਵਾਲੀ ਹੈ, ਤਿਉਹਾਰ ਆ ਜਿਹੜਾ ਕਿ ਮਤਲਬ ਆਪਾਂ ਕਹਿੰਦੇ ਆ ਵੀ ਖੁਸ਼ੀਆਂ ਬਦਲ ਜਾਂਦੀਆਂ ਨੇ। ਬੱਚਾ ਜੀ ਐਡਮਿਟ ਆ ਜੀ ਬਠਿੰਡੇ, ਤੇ ਗੁੱਟਾ ਜਿਹੜਾ ਬੱਚੇ ਦਾ ਕੱਟ ਦਿੱਤਾ ਗਿਆ। ਇੰਨੀ ਜ਼ਿਆਦਾ ਪਾਵਰ ਬਣ ਗਈ ਕਿ ਗੱਲਾਂ ਕਹਿਣ ਦੀਆਂ ਨੇ ਕਿ ਪਿੰਡ ਵਿੱਚ ਵੀ ਬਹੁਤ ਵੱਡਾ ਧਮਾਕਾ ਹੋਇਆ, ਜਿਵੇਂ ਕੋਈ ਬੰਬ ਬਲਾਸਟ ਹੋਇਆ ਹੁੰਦਾ ਵੱਡੇ ਪੱਧਰ ਤੇ। ਹਾਂਜੀ ਬਾਈ ਜੀ, ਇਹ ਘੁੱਦੂ ਵਾਲੇ ਦੀ ਗੱਲ ਹੈਗੀ, ਪਿੰਡ ਘੁੱਦੂ ਵਾਲਾ, ਜ਼ਿਲ੍ਹਾ ਮਾਨਸਾ। ਵੀ ਕੱਲ੍ਹ ਜੋ ਰਾਤ ਦੀਵਾਲੀ ਕਰਕੇ ਬੱਚਿਆਂ ਨੇ ਆਹ ਤੋਪੜੇ ਦੇ ਵਿੱਚ ਜਿਹੜਾ ਪਟਾਸ ਪੈਂਦਾ ਗਾ, ਉਹਦੇ ਰਾਹੀਂ ਪਟਾਕਾ ਚਲਾਇਆ ਸੀਗਾ। ਤੁਸੀਂ ਲਹੂ ਦੇਖ ਲਓ ਥੱਲੇ, ਤੇ ਬੱਚੇ ਦਾ ਹੱਥ ਹੀ ਗੁੱਟ ਹੀ ਕੱਟਿਆ ਗਿਆ।
ਵੀ ਇੰਨੀ ਜ਼ਿਆਦਾ ਪਾਵਰ ਸੀ ਵੀ ਤੁਸੀਂ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ। ਆਹ ਪਟਾਸ ਤਾਂ ਬਿਲਕੁਲ ਹੀ ਨਹੀਂ ਵਰਤਣਾ। ਆਹ ਦੇਖ ਲਓ ਜੀ, ਆਹ ਕੌਲਾ ਇੱਥੋਂ ਪੱਟਦਾ, ਇੱਧਰਲੇ ਪਾਸੇ ਦਿਖਾ ਦਿੰਦੇ ਹਾਂ ਤੁਹਾਨੂੰ, ਅਗਲੇ ਪਾਸਿਓਂ ਜਮਾਂ ਹੀ ਪੱਟਦਾ। ਤੇ ਬੱਚਾ ਜੀ ਦਾਖਲਾ ਬਠਿੰਡੇ। ਥੱਲੇ ਧਿਆਨ ਕਰ ਲਓ ਤੁਸੀਂ, ਇਹ ਸਾਰੇ ਦੇਖੋ ਕਿਵੇਂ ਪੱਥਰ ਪੱਟਦਾ। ਇਹ ਪਟਾਸ ਬਹੁਤ ਖਤਰਨਾਕ ਚੀਜ਼ ਆ, ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਿਆ ਜਾਵੇ ਕਿ ਬੱਚੇ ਦਾ ਹੀ ਤੁਸੀਂ ਇਹ ਮੰਨ ਕੇ ਚੱਲੋ। ਆਹ ਦੇਖੋ ਲਹੂ ਬੱਚੇ ਦਾ ਜੀ, ਰਾਤ ਬਲੱਡ ਵੀ ਘਟ ਗਿਆ, ਕਹਿੰਦੇ ਬਲੱਡ ਵੀ ਦਿੱਤਾ ਡਾਕਟਰਾਂ ਨੇ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਬੱਚਿਆਂ ਦਾ ਜੀ ਖਾਸ ਕਰਕੇ ਧਿਆਨ ਰੱਖਿਆ ਜਾਵੇ। ਬੱਚਿਆਂ ਨੂੰ ਪਟਾਕੇ ਤਾਂ ਬਿਲਕੁਲ ਵੀ ਨਾ ਦਿਓ। ਆਤਿਸ਼ਬਾਜ਼ੀ ਹੈ, ਜਿਵੇਂ ਕੋਈ ਫੁੱਲ ਝੜੀ ਹੈ ਜਾਂ ਚਰਖੜੀ ਹੈਗੀ, ਇਹ ਚੀਜ਼ਾਂ ਚਲਾਈਆਂ ਜਾਣ, ਪਰ ਆਹ ਚੀਜ਼ ਤੋਂ ਬੱਚੇ ਨੂੰ ਹਮੇਸ਼ਾ ਦੂਰ ਰੱਖਿਆ, ਕਿਉਂਕਿ ਇਕੱਲੇ ਇਕੱਲੇ ਬੱਚੇ ਆ ਸਭ ਦੇ ਯਾਰ। ਦੀਵਾਲੀ ਹੈ, ਤਿਉਹਾਰ ਆ ਜਿਹੜਾ ਕਿ ਮਤਲਬ ਆਪਾਂ ਕਹਿੰਦੇ ਆ ਵੀ ਖੁਸ਼ੀਆਂ ਬਦਲ ਜਾਂਦੀਆਂ ਨੇ। ਬੱਚਾ ਜੀ ਐਡਮਿਟ ਆ ਜੀ ਬਠਿੰਡੇ ਤੇ ਗੋਟਾ ਜਿਹੜਾ ਬੱਚੇ ਦਾ ਕੱਟ ਦਿੱਤਾ ਗਿਆ। ਇੰਨੀ ਜ਼ਿਆਦਾ ਪਾਵਰ ਬਣ ਗਈ ਕਿ ਗੱਲਾਂ ਕਹਿਣ ਦੀਆਂ ਨੇ ਕਿ ਪਿੰਡ ਵਿੱਚ ਵੀ ਬਹੁਤ ਵੱਡਾ ਧਮਾਕਾ ਹੋਇਆ, ਜਿਵੇਂ ਕੋਈ ਬੰਬ ਬਲਾਸਟ ਹੋਇਆ ਹੁੰਦਾ ਵੱਡੇ ਪੱਧਰ ਤੇ।